ਕੰਮ ਤਾਂ ਅੱਛਾ ਕੀਤਾ ਸੀ ਉਹਨਾਂ ਨੇ ਸਾਰਾ। ਕੰਮ ਤਾਂ ਨੋ ਡਾਊਟ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ ਇਸ ਗੱਲ 'ਚ, ਪਰ ਜਿੱਥੇ ਮਾੜੇ ਆ ਫਿਰ ਤਾਂ ਮਾੜੇ ਹੀ। ਤੇ ਪਰ ਉਹਨਾਂ ਨੇ ਮੇਰੇ ਨਾਲ ਐਗਰੀਮੈਂਟ ਕਰ ਲਿਆ 3 ਸਾਲ ਦਾ। 3 ਸਾਲ ਦਾ ਕਹਿ ਕੇ, ਮੇਰੀ ਆਦਤ ਹੈ, ਮੈਂ ਜਿੱਥੇ ਪਿਆਰ ਵਿੱਚ ਜੈਸ ਕਰਤੀ, ਮੈਂ ਉੱਥੇ ਪੜ੍ਹਦਾ ਨਹੀਂ ਐਗਰੀਮੈਂਟ। ਉਹਨਾਂ ਨੇ 3 ਸਾਲ ਲਿਖ ਕੇ 4 ਸਾਲ ਲਿਖੇ ਹੋਏ ਸੀ। ਕਹਿ ਤਾਂ 3 ਸਾਲ ਤੇ ਲਿਖ ਲਏ 4 ਸਾਲ। ਜਦੋਂ ਐਨਓਸੀ ਨਹੀਂ ਦਿੱਤੀ ਤਾਂ ਉਹ 3 ਸਾਲ ਮੇਰੇ ਖਰਾਬ ਹੋ ਗਏ। ਤੇ ਜਦੋਂ ਮੈਂ 3 ਸਾਲ ਬਾਅਦ ਐਨਓਸੀ ਮੰਗੀ ਕਿ ਹੁਣ ਤਾਂ ਐਗਰੀਮੈਂਟ ਦਾ ਟਾਈਮ ਖਤਮ ਹੋ ਗਿਆ, ਉਹ ਕਹਿੰਦੇ ਹਲੇ ਟਾਈਮ ਖਤਮ ਨਹੀਂ ਹੋਇਆ। ਬਿਲਕੁਲ ਤਬਾਹ ਕੀਤਾ ਜੀ ਉਹਨੇ 4 ਸਾਲ। ਜਿਹੜਾ ਬੰਦਾ ਆਪਣੇ ਆਪ ਵਿੱਚ ਨਹੀਂ ਹੈਗਾ, ਜਿਹਨੂੰ ਆਪਣੀ ਸੁਰਤ ਨਹੀਂ ਹੈ, ਉਸ ਬੰਦੇ ਨਾਲ ਕੀ ਗੱਲ ਕਰੀਏ?
ਤੇ ਸਰ, ਫਿਰ ਇੱਕ ਹੋਰ ਗੱਲ ਹੋਈ ਸੀ, ਫੇਸਬੁੱਕ ਨੂੰ ਲੈ ਕੇ ਬਹੁਤ ਜ਼ਿਆਦਾ ਪੇਚਾ ਵੀ ਥੋੜਾ ਜਿਹਾ ਪੈ ਗਿਆ ਸੀ ਬੱਬੂ ਮਾਨ ਜੀ ਦੇ ਨਾਲ। ਵੈਸੇ ਤੁਸੀਂ ਉਹਨਾਂ ਨੂੰ ਭਰਾ ਮੰਨਦੇ ਹੋ, ਪਰ ਇਸ ਨੂੰ ਲੈ ਕੇ ਬਹੁਤ ਜ਼ਿਆਦਾ ਕੰਟਰੋਵਰਸੀ ਸਾਹਮਣੇ ਆਈ ਸੀ। ਸਰ, ਉਹ ਕੀ ਗੱਲ ਹੋਈ ਸੀ?
ਅਸਲ 'ਚ ਉਹ ਬੱਬੂ ਨਾਲ ਨਹੀਂ ਸੀਗੀ, ਇਹ ਕੰਪਨੀ ਵਾਲਿਆਂ ਨਾਲ ਹੋ ਗਈ ਸੀ। ਕੰਪਨੀ ਵਾਲਿਆਂ ਨੇ ਜਦੋਂ ਇਹ ਟੇਪ ਕੀਤੀ ਹੈ ਤੇ ਕੰਮ ਤਾਂ ਅੱਛਾ ਕੀਤਾ ਸੀ ਉਹਨਾਂ ਨੇ ਸਾਰਾ। ਕੰਮ ਤਾਂ ਨੋ ਡਾਊਟ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ ਇਸ ਗੱਲ 'ਚ, ਪਰ ਜਿੱਥੇ ਮਾੜੇ ਆ ਫਿਰ ਤਾਂ ਮਾੜੇ ਹੀ ਆ। ਤੇ ਇਹਦਾ ਗਾਣੇ ਦਾ ਵੀਡੀਓ ਹੋਇਆ ਇੱਕ, ਸੁਰਮਾ ਬਰੂਦ ਬਣ ਜੂ, ਉਹਦਾ ਹੋਇਆ, ਤੇ ਮੁੰਡਿਆਂ ਦੇ ਸਾਰੇ ਸ਼ਹਿਰ ਵਿੱਚ ਚਰਚੇ, ਉਸ ਗਾਣੇ ਦਾ ਵੀਡੀਓ ਹੋਇਆ। ਇੱਕ ਚੌਥਾ ਵੀਡੀਓ ਹੋਰ ਕਰਨਾ ਸੀਗਾ ਉਹਨੇ, ਉਹ ਪਤਾ ਨਹੀਂ ਕਿਸੇ ਕਾਰਨ ਕਰਕੇ ਫਿਰ ਉਹਨਾਂ ਨੇ ਕੈਂਸਲ ਕਰਤਾ, ਨਹੀਂ ਕੀਤਾ। ਤੇ ਪਰ ਉਹਨਾਂ ਨੇ ਮੇਰੇ ਨਾਲ ਐਗਰੀਮੈਂਟ ਕਰ ਲਿਆ 3 ਸਾਲ ਦਾ। 3 ਸਾਲ ਦਾ ਕਹਿ ਕੇ, ਮੇਰੀ ਆਦਤ ਹੈ, ਮੈਂ ਜਿੱਥੇ ਪਿਆਰ ਵਿੱਚ ਜੈਸ ਕਰਤੀ, ਮੈਂ ਉੱਥੇ ਪੜ੍ਹਦਾ ਨਹੀਂ ਐਗਰੀਮੈਂਟ। ਉਹਨਾਂ ਨੇ 3 ਸਾਲ ਲਿਖ ਕੇ 4 ਸਾਲ ਲਿਖੇ ਹੋਏ ਸੀ। ਕਹਿ ਤਾਂ 3 ਸਾਲ ਤੇ ਲਿਖ ਲਏ 4 ਸਾਲ। ਤੇ ਜਦੋਂ ਮੈਂ ਉਹਨਾਂ ਨੂੰ, ਉਹਨਾਂ ਨੇ ਟੇਪ ਤਾਂ ਕੋਈ ਕੀਤੀ ਨਹੀਂ ਮੁੜ ਕੇ, ਤੇ 3 ਸਾਲ 'ਚ ਉਹਨਾਂ ਨੇ ਮੈਨੂੰ ਐਨਓਸੀ ਵੀ ਨਹੀਂ ਦਿੱਤੀ। ਜਦੋਂ ਐਨਓਸੀ ਨਹੀਂ ਦਿੱਤੀ ਤਾਂ ਉਹ 3 ਸਾਲ ਮੇਰੇ ਖਰਾਬ ਹੋ ਗਏ। ਤੇ ਜਦੋਂ ਮੈਂ 3 ਸਾਲ ਬਾਅਦ ਐਨਓਸੀ ਮੰਗੀ ਕਿ ਹੁਣ ਤਾਂ ਐਗਰੀਮੈਂਟ ਦਾ ਟਾਈਮ ਖਤਮ ਹੋ ਗਿਆ, ਉਹ ਕਹਿੰਦੇ ਹਲੇ ਟਾਈਮ ਖਤਮ ਨਹੀਂ ਹੋਇਆ।
ਮਤਲਬ ਕਿ ਕਰੀਅਰ ਨੂੰ ਬਿਲਕੁਲ ਹੀ ਇੱਕ ਤਰ੍ਹਾਂ ਨਾਲ ਜੋ ਹੈ
ਬਿਲਕੁਲ ਤਬਾਹ ਕੀਤਾ ਜੀ ਉਹਨੇ 4 ਸਾਲ। ਅੱਛਾ, ਉੱਥੇ ਤੇ ਦੇਖੋ ਹੋਰ ਕਿੱਦਾਂ ਮਤਲਬ ਅਗਲੀ ਗੱਲ ਹੁੰਦੀ ਹੈ। 4 ਸਾਲ ਤਾਂ ਮੈਂ ਕੱਢ ਲਏ, ਲੇਕਿਨ 4 ਸਾਲ ਬਾਅਦ ਉਹ ਕਿਸਮਤ ਮਾੜੀ ਦੀਆਂ ਗੱਲਾਂ ਕਿ ਟ੍ਰੈਂਡ ਚੇਂਜ ਹੋ ਗਿਆ। ਕਿੱਥੇ ਕੰਪਨੀਆਂ ਰਿਕਾਰਡ ਕਰਦੀਆਂ ਸੀ, ਪੈਸੇ ਦਿੰਦੀਆਂ ਸੀ ਔਰ ਮਿਊਜ਼ਿਕ ਕਰਦੀਆਂ ਸੀ, ਖੁਦ ਵੀਡੀਓ ਕਰਦੀਆਂ ਸੀ, ਪ੍ਰਮੋਸ਼ਨ ਕਰਦੀਆਂ ਸੀ, ਐਲਬਮ ਰਿਲੀਜ਼ ਕਰਦੀਆਂ ਸੀ। ਮੁੜ ਕੇ ਟ੍ਰੈਂਡ ਚੇਂਜ ਹੋ ਗਿਆ, 2013 ਹੋ ਗਿਆ। 2013 ਵਿੱਚ ਸਿੰਗਲ ਟਰੈਕ ਆਉਣੇ ਸ਼ੁਰੂ ਹੋ ਗਏ।
ਇੱਕ ਇਹ ਵੀ ਹੁੰਦਾ ਸੀ ਨਾ, ਪਹਿਲੇ ਬੌਂਡ ਸਾਈਨ ਹੁੰਦੇ ਸੀ ਸਰ।
ਹਾਂਜੀ।
ਜਿਵੇਂ ਤੁਹਾਡਾ ਵੀ ਬੌਂਡ ਇੱਕ ਤਰ੍ਹਾਂ ਸਾਈਨ ਹੋਇਆ, ਪਰ ਗਾਇਕ ਵਾਸਤੇ ਬਹੁਤ ਮੁਸ਼ਕਲ ਹੁੰਦਾ ਕਿ ਮਤਲਬ ਜੇ ਇੱਕ ਦਿਨ ਵੀ ਨਾ ਗਾਵੇ ਤਾਂ ਐਂ ਲੱਗਦਾ ਕਿ ਪਤਾ ਨਹੀਂ ਦੁਨੀਆ ਖਤਮ ਹੋ ਗਈ ਹੈ, ਪਰ 4 ਸਾਲ ਤੱਕ ਗਾਇਕੀ ਤੋਂ ਦੂਰ ਰਹੇ ਤੁਸੀਂ।
4 ਸਾਲ ਤੱਕ ਮੈਨੂੰ ਉਹਨਾਂ ਨੇ ਸ਼ੋਅ ਵੀ ਨਹੀਂ ਕਰਨ ਦਿੱਤੇ।
ਜੀ।
ਤੇ ਮੈਂ ਵੈਸੇ ਇਸ ਕਰਕੇ ਕੁਝ ਬੋਲਿਆ ਨਹੀਂ ਸੀ ਕਿਉਂਕਿ ਮੇਰੀ ਦੋਸਤੀ ਦਾ ਸਵਾਲ ਸੀਗਾ, ਮੇਰੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ।
ਤੁਸੀਂ ਰੀਜ਼ਨਿੰਗ ਨਹੀਂ ਪੁੱਛੀ, ਐਦਾਂ ਕਿਉਂ ਕੀਤਾ ਤੁਹਾਡੇ ਨਾਲ?
ਨਹੀਂ, ਬੰਦਾ ਜੇ ਤਾਂ ਬੰਦਾ ਆਪਣੇ ਆਪ 'ਚ ਹੋਵੇ, ਉਸ ਬੰਦੇ ਨਾਲ ਗੱਲ ਕਰੀਦੀ ਹੁੰਦੀ ਹੈ। ਜਿਹੜਾ ਬੰਦਾ ਆਪਣੇ ਆਪ ਵਿੱਚ ਨਹੀਂ ਹੈਗਾ, ਜਿਹਨੂੰ ਆਪਣੀ ਸੁਰਤ ਨਹੀਂ ਹੈ, ਉਸ ਬੰਦੇ ਨਾਲ ਕਿਆ ਗੱਲ ਕਰੀਏ? ਠੀਕ ਹੈ ਨਾ? ਨਹੀਂ, ਆਪਾਂ ਨੇ ਗੱਲ ਹੀ ਨਹੀਂ ਕੀਤੀ, ਆਪਾਂ ਨੇ 4 ਸਾਲ ਬਰਦਾਸ਼ਤ ਕੀਤੇ ਹੈ ਤੇ ਕੋਈ ਨਹੀਂ, ਫਿਰ ਠੀਕ ਹੈ, ਅਸੀਂ ਤਾਂ ਫੇਰ ਉੱਥੇ ਹੀ ਖੜ੍ਹੇ ਹਾਂ, ਲਾਈਨ 'ਚ ਆ ਗਏ ਹਾਂ। ਠੀਕ ਹੈ ਨਾ? ਇਹ ਮੁੜ ਕੇ ਸਿੰਗਲ ਟਰੈਕ ਦਾ ਟਰੈਂਡ ਆ ਗਿਆ ਤੇ ਜਦੋਂ ਕੰਪਨੀ ਨਾਲ ਗੱਲ ਕਰਦੇ ਤਾਂ ਕੰਪਨੀ ਕਹਿੰਦੇ ਵੀ ਭਾਈ ਮਿਊਜ਼ਿਕ ਕਰਕੇ ਲਿਆਓ, ਤੇ ਉਹ ਹੁਣ ਪੈਸੇ ਪੱਲਿਓਂ ਲਾਉਣੇ, 4 ਸਾਲ ਦਾ ਕੰਮ ਹੀ ਨਹੀਂ ਕੀਤਾ ਤੇ ਫਿਰ ਪੱਲਿਓਂ ਪੈਸੇ ਵੀ ਲਾਉਣੇ, ਤੇ ਫਿਰ ਮੁੜ ਕੇ ਜੇ ਮਿਊਜ਼ਿਕ ਕਰ ਲੈ ਜਾਂਦੇ ਤਾਂ ਕਹਿੰਦੇ ਵੀਡੀਓ ਵੀ ਬਣਾ ਕੇ ਲਿਆਓ। ਮਤਲਬ ਬੰਦਾ 3-4 ਲੱਖ ਵਿੱਚ ਵੈਸੇ ਹੀ ਆ ਜਾਂਦਾ ਤੇ ਫਿਰ ਅੱਗੇ ਪਤਾ ਨਹੀਂ ਕੰਪਨੀ ਨੇ ਪ੍ਰਮੋਸ਼ਨ ਕਰਨੀ ਕਿ ਨਹੀਂ ਕਰਨੀ। ਉਹ ਤਾਂ ਚਲੋ ਇਹ ਹੈ ਵੀ ਸਾਨੂੰ ਬਖਸ਼ ਹੈ ਮਾਲਕ ਦੀ ਕਿ ਕੋਈ ਨਾ ਕੋਈ, ਕੋਈ ਨਾ ਕੋਈ ਪਰਮਾਤਮਾ ਦਾ ਰੂਪ ਬਣ ਕੇ ਸਾਡੇ ਕੋਲ ਆ ਕੇ ਖੜ੍ਹ ਜਾਂਦਾ ਸੀ, ਕੋਈ ਨਾ ਕੋਈ ਰਿਕਾਰਡ ਕਰਨ ਦਾ। ਮੁੜ ਕੇ ਫਿਰ ਕਿਸੇ ਨੇ ਮੇਰੇ ਨਾਲ ਐਗਰੀਮੈਂਟ ਨਹੀਂ ਕੀਤਾ, ਕਿਉਂਕਿ ਮੈਨੂੰ ਐਗਰੀਮੈਂਟਾਂ ਵਿੱਚ 2-3 ਬੰਦਿਆਂ ਨੇ ਖਰਾਬ ਹੀ ਕੀਤਾ। ਜਿੱਦਾਂ ਪਹਿਲਾਂ ਹੀ ਐਗਰੀਮੈਂਟ ਸੀਗਾ ਯਾਦਾਂ ਤੇਰੀਆਂ ਦਾ ਰੋਮੀ ਬਲਿੰਗ ਨਾਲ, ਉਹਨੇ ਟੇਪ ਨਹੀਂ ਕੀਤੀ ਅਗਲੀ, ਉਹਨੇ ਮੇਰੇ ਗਾਣੇ ਚੋਰੀ ਕਰਕੇ ਕਿਸੇ ਹੋਰ ਸਿੰਗਰ ਤੋਂ ਗਵਾ ਤੇ, ਤੇ ਮੇਰੀ ਟੇਪ ਹੀ ਨਹੀਂ ਕੀਤੀ।